ਹੁੰਦੇ ਨੇ ਤੇ ਅੱਜ ਉਹਨਾਂ ਲੋਕਾਂ ਦਾ ਦਿਨ ਹੈ ਜਿਹੜੇ ਅੱਜ ਆਪਣਾ ਉਮੀਦਵਾਰ ਉਹ ਤੈਅ ਕਰ ਦੇਣਗੇ ਕਿ ਕਿਹੜਾ ਤਰਨਤਾਰਨ ਹਲਕੇ ਦੀ ਨੁਮਾਇੰਦਗੀ ਕਰੇਗਾ। ਅੱਜ ਤਰਨਤਾਰਨ ਜਿਮਨੀ ਚੋਣ ਹੋ ਰਹੀ ਹੈ ਤੇ ਤਰਨਤਾਰਨ ਦੇ ਵਿੱਚ ਅੱਜ ਤੜਕਸਾਰ ਤੋਂ ਹੀ ਲੋਕ ਆਪਣੀ ਆਪਣੀ ਵੋਟ ਪਾਉਣ ਦੇ ਲਈ ਘਰੋਂ ਨਿਕਲ ਚੁੱਕੇ ਨੇ, ਬੂਥਾਂ ਤੇ ਪਹੁੰਚ ਗਏ ਨੇ। ਤਾਂ ਇਸ ਵੇਲੇ ਅਸੀਂ ਤਰਨਤਾਰਨ ਦੇ ਪਿੰਡ ਖੈਰਦੀਨ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਇਸ ਬੂਥ ਦੇ ਉੱਤੇ ਲੋਕ ਵੱਡੀ ਗਿਣਤੀ 'ਚ ਵੋਟ ਪਾਉਣ ਦੇ ਲਈ ਆ ਚੁੱਕੇ ਨੇ, ਤਾਂ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤਸਵੀਰਾਂ ਅਸੀਂ ਇਸ ਪਿੰਡ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਪਿੰਡ ਦੇ ਵਿੱਚ ਲੋਕ ਜਿਹੜੇ ਨੇ ਉਹ ਆਪਣੀਆਂ ਵੋਟਾਂ ਉਹ ਜ਼ਰੂਰ ਪਾਉਣ ਦੇ ਲਈ ਪਹੁੰਚ ਚੁੱਕੇ ਨੇ। ਲੰਮੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤਾਂ ਇਹਨਾਂ ਲਾਈਨਾਂ ਦੇ ਵਿੱਚ ਲੱਗ ਕੇ ਲੋਕ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਗਹਿਗੱਚ ਮੁਕਾਬਲੇ ਦੇ ਲਈ ਚੋਣ ਪ੍ਰਚਾਰ ਹੋ ਰਿਹਾ ਸੀ। ਵੱਖ-ਵੱਖ ਧਿਰਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਵੀ ਲਾਇਆ ਜਾ ਰਿਹਾ ਸੀ ਤਾਂ ਜੋ ਉਹਨਾਂ ਦਾ ਉਮੀਦਵਾਰ ਉਹ ਜਿੱਤ ਸਕੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ ਤੇ ਚੋਣਾਂ ਤੋਂ ਪਹਿਲਾਂ ਇਹ ਇੱਕ ਵੱਡੀ ਚੋਣ ਮੰਨੀ ਜਾ ਰਹੀ ਹੈ, ਜਿਹੜੀ ਕਿ ਸੈਮੀ ਫਾਈਨਲ ਹੈ, ਜਿਸ ਦੇ ਵਿੱਚ ਤੈਅ ਹੋ ਜਾਵੇਗਾ ਕਿ ਲੋਕਾਂ ਦੀ ਕੀ ਨਬਜ਼ ਹੈ, ਲੋਕ ਕੀ ਚਾਹੁੰਦੇ ਨੇ, ਕਿਸ ਤਰੀਕੇ ਦੇ ਨਾਲ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਮਨ ਬਣਾ ਕੇ ਬੈਠੇ ਨੇ। ਹਾਲਾਂਕਿ ਦੋ ਹਜ਼ਾਰ ਸਤਾਈ ਦੇ ਲਈ ਲਗਭਗ ਅਜੇ ਸਵਾ ਸਾਲ ਤੋਂ ਡੇਢ ਸਾਲ ਦਾ ਸਮਾਂ ਪਿਆ ਹੋਇਆ, ਪਰ ਇਸ ਦੇ ਬਾਵਜੂਦ ਵੀ ਇੱਕ ਤਿਆਰੀ ਵਜੋਂ ਇਸ ਚੋਣ ਨੂੰ ਦੇਖਿਆ ਜਾ ਰਿਹਾ ਹੈ। ਤਰਨਤਾਰਨ ਜਿਹੜੀ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋ ਗਈ ਸੀ, ਉਸ ਤੋਂ ਬਾਅਦ ਇਹ ਚੋਣ ਕਰਾਉਣ ਦਾ ਫੈਸਲਾ ਚੋਣ ਕਮਿਸ਼ਨ ਵੱਲੋਂ ਕੀਤਾ ਗਿਆ ਸੀ। ਤਾਂ ਭਾਰਤੀ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਸਮੇਂ ਦੇ ਮੁਤਾਬਕ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਅੱਜ VOTING ਹੋਵੇਗੀ। ਲੋਕ ਅੱਜ ਆਪਣਾ ਉਮੀਦਵਾਰ ਜਿਹੜਾ ਹੈ ਉਹ ਤੈਅ ਕਰ ਦੇਣਗੇ ਕਿ ਕਿਸ ਦੇ ਉੱਤੇ ਉਹਨਾਂ ਦਾ ਮਨ ਬਣਿਆ ਹੋਇਆ ਹੈ, ਕਿਸ ਦੇ ਉੱਤੇ ਉਹ ਆਪਣਾ ਭਰੋਸਾ ਜਤਾ ਜਤਾਉਣਾ ਚਾਹੁੰਦੇ ਨੇ। ਤਾਂ ਇਸ ਦੇ ਲਈ ਲਗਾਤਾਰ ਜਿਹੜੀਆਂ ਵੱਖ-ਵੱਖ ਧਿਰਾਂ ਨੇ ਉਹ ਪ੍ਰਚਾਰ ਦੇ ਵਿੱਚ ਵੀ ਡਟੀਆਂ ਹੋਈਆਂ ਸੀ। ਸੱਤਾ ਧਿਰ ਵੱਲੋਂ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਗਿਆ। ਉਸ ਤੋਂ ਬਾਅਦ ਹੋਰ ਵੀ ਵੱਖ-ਵੱਖ ਧਿਰਾਂ ਜਿਹੜੀਆਂ ਨੇ ਉਹ ਇਸ ਦੇ ਲਈ ਜ਼ਰੂਰ ਸੰਜੀਵਨੀ ਬੂਟੀ ਵਜੋਂ ਇਸ ਚੋਣ ਨੂੰ ਦੇਖ ਰਹੇ ਨੇ ਕਿ ਉਹਨਾਂ ਨੂੰ ਇੱਥੋਂ ਜ਼ਰੂਰ ਇੱਕ ਸੁੱਖ ਦਾ ਸਾਹ ਉਹ ਜ਼ਰੂਰ ਆ ਜਾਵੇ। ਪਿਛਲੇ ਦਿਨਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਵੱਖ-ਵੱਖ ਧਿਰਾਂ ਦੇ ਵਿੱਚ ਸਭ ਤੋਂ ਪਹਿਲਾਂ ਸੱਤਾ ਧਿਰ ਸੱਤਾ ਧਿਰ ਵੱਲੋਂ ਹਰਮੀਤ ਸਿੰਘ, ਜਿਹੜੇ ਕਿ ਇਸ ਤੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਇਕ ਰਹਿ ਚੁੱਕੇ ਨੇ, ਉਹ ਉਮੀਦਵਾਰ ਨੇ। ਤਾਂ ਉਹਨਾਂ ਵੱਲੋਂ ਵੀ ਬਹੁਤ ਵੱਡੇ ਪੱਧਰ ਤੇ ਚੋਣ ਪ੍ਰਚਾਰ ਕੀਤਾ ਗਿਆ, ਜਿਨ੍ਹਾਂ ਦੀ ਹਮਾਇਤ ਦੇ ਲਈ ਅਰਵਿੰਦ ਕੇਜਰੀਵਾਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਉਹ ਵੀ ਇੱਥੇ ਆਏ ਸੀ ਤੇ ਉਹਨਾਂ ਨੇ ਇੱਥੇ ਆ ਕੇ ਵੀ ਚੋਣ ਪ੍ਰਚਾਰ ਕੀਤਾ ਸੀ। ਉਸ ਤੋਂ ਇਲਾਵਾ ਪੂਰੀ ਲੀਡਰਸ਼ਿਪ ਜਿਹੜੀ ਸੀ ਉਹ ਵੀ ਇੱਥੇ ਆ ਕੇ ਜ਼ਰੂਰ ਪ੍ਰਚਾਰ ਦੇ ਵਿੱਚ ਸ਼ਾਮਲ ਹੁੰਦੀ ਰਹੀ ਹੈ। ਤਾਂ ਇਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਿੰਸੀਪਲ ਸੁਖਵਿੰਦਰ ਕੌਰ, ਜਿਨ੍ਹਾਂ ਨੇ ਕਿ ਧਰਮੀ ਫੌਜੀ ਦੇ ਨਾਂ ਦੇ ਉੱਤੇ ਜਿਹੜੀ ਹੈ ਉਹ ਚੋਣ ਲੜੀ ਗਈ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤਾਂ ਇੱਕ ਪੰਥਕ ਮੁੱਦਾ ਜਿਹੜਾ ਸੀ ਉਹਨਾਂ ਨੇ ਛੋਹਣ ਦੀ ਕੋਸ਼ਿਸ਼ ਕੀਤੀ ਸੀ। ਤਰਨਤਾਰਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇਹ ਪੰਥਕ ਹਲਕਾ ਮੰਨਿਆ ਜਾਂਦਾ ਹੈ ਤੇ ਸ਼ੁਰੂ ਤੋਂ ਹੀ ਇੱਥੇ ਪੰਥਕ ਸਰਗਰਮੀਆਂ ਹਮੇਸ਼ਾ ਰਹੀਆਂ ਨੇ। ਉਹਨਾਂ ਦਾ ਇਹ ਗੜ੍ਹ।
ਅਕਾਲੀ ਦਲ ਨੇ ਪੱਤਾ ਖੇਡਿਆ ਸੀ ਪੰਥਕ ਧਿਰ ਦਾ, ਤਾਂ ਜਿਹੜੇ ਉਮੀਦਵਾਰ ਉਤਾਰੇ ਗਏ ਸੀ ਉਹ ਧਰਮੀ ਫੌਜੀ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਸਨ, ਪ੍ਰਿੰਸੀਪਲ ਸੁਖਵਿੰਦਰ ਕੌਰ। ਤਾਂ ਉਸ ਤੋਂ ਬਾਅਦ ਅਗਲੀ ਜੇ ਗੱਲ ਕਰੀਏ ਅਸੀਂ ਤਾਂ ਕਾਂਗਰਸ ਦੀ, ਕਾਂਗਰਸ ਵੱਲੋਂ ਕਰਨਵੀਰ ਸਿੰਘ ਬੁਰਜ, ਜਿਨ੍ਹਾਂ ਦਾ ਕਿ ਇਹ ਪਿੰਡ ਆ ਜਿੱਥੇ ਅਸੀਂ ਖੜੇ ਹੋਏ ਆ, ਇਸ ਪਿੰਡ ਦੇ ਵਿੱਚੋਂ ਹੀ ਇਸ ਵੇਲੇ ਕਰਨਵੀਰ ਸਿੰਘ ਬੁਰਜ ਆ ਉਹ ਉਹ ਦਾਅਵੇਦਾਰੀ ਜਿਹੜੀ ਸੀ ਉਹਨਾਂ ਨੇ ਠੋਕੀ ਸੀ। ਉਸ ਤੋਂ ਬਾਅਦ ਪੂਰੇ ਹਲਕੇ ਦੇ ਵਿੱਚ ਹੀ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ ਗਿਆ ਸੀ। ਤਾਂ ਬੁਰਜ ਦਾ ਇਹ ਪਿੰਡ ਆ, ਜਿਹੜੇ ਟਕਸਾਲੀ ਕਾਂਗਰਸੀ ਨੇ ਤੇ ਉਹਨਾਂ ਦੇ ਲਈ ਵੀ ਧੂਆਂਧਾਰ ਪ੍ਰਚਾਰ ਕਰਨ ਦੇ ਲਈ ਕਾਂਗਰਸ ਪਾਰਟੀ ਦੇ ਦਿੱਗਜ ਲਗਾਤਾਰ ਇਸ ਹਲਕੇ ਦੇ ਵਿੱਚ ਆਉਂਦੇ ਜਾਂਦੇ ਰਹੇ ਨੇ। ਤਾਂ ਇਸ ਤੋਂ ਬਾਅਦ ਅਗਲਾ ਜਿਹੜਾ ਮੁੱਖ ਮੁਕਾਬਲਾ, ਜਿਸ ਦੇ ਕਰਕੇ ਸਾਰੀਆਂ ਧਿਰਾਂ ਨੂੰ ਪਸੀਨੇ ਵੀ ਜ਼ਰੂਰ ਆਏ ਹੋਏ ਸੀ, ਤਾਂ ਆਪਣਾ ਮੁਕਾਬਲਾ ਵੀ ਜ਼ਰੂਰ ਉਸ ਧਿਰ ਨਾਲ ਮੰਨਦੇ ਸੀ, ਉਹ ਸੀ ਕਿ ਪੰਥਕ ਧਿਰ, ਜਿਸ ਦੇ ਵਿੱਚ ਮਨਦੀਪ ਸਿੰਘ ਖੜੇ ਹੋਏ ਸਨ। ਮਨਦੀਪ ਸਿੰਘ ਸੰਦੀਪ ਸਿੰਘ ਦੇ ਭਰਾ ਨੇ, ਜਿਨ੍ਹਾਂ ਨੇ ਪਿਛਲੇ ਸਮੇਂ ਦੌਰਾਨ ਚਰਚਾ ਦੇ ਵਿੱਚ ਉਸ ਸਮੇਂ ਆਏ ਜਦੋਂ ਉਹਨਾਂ ਨੇ ਸੁਧੀਰ ਸੁਦੂਰ ਸੂਰੀ ਦਾ ਜਿਹੜਾ ਸੀ ਉਹ ਕਤਲ ਕਰ ਦਿੱਤਾ ਸੀ। ਉਸ ਤੋਂ ਬਾਅਦ ਸੂਬਾ ਸਿੰਘ ਦਾ ਜਿਹੜਾ ਸੀ ਉਹ ਜੇਲ੍ਹ ਦੇ ਵਿੱਚ ਕਤਲ ਕਰ ਦਿੱਤਾ ਸੀ। ਤਾਂ ਉਹ ਚਰਚਾ ਦੇ ਵਿੱਚ ਆਇਆ ਚਿਹਰਾ ਜਿਸ ਦਾ ਭਰਾ ਹੈ ਮਨਦੀਪ ਸਿੰਘ, ਉਹ ਅੱਜ ਇਸ ਚੋਣ ਮੈਦਾਨ ਦੇ ਵਿੱਚ ਹੈ ਤੇ ਉਸ ਨੂੰ ਵੱਖ-ਵੱਖ ਪੰਥਕ ਧਿਰਾਂ, ਖਾਸ ਤੌਰ ਤੇ ਅੰਮ੍ਰਿਤਪਾਲ ਵਾਰਿਸ Punjab ਜਥੇਬੰਦੀ ਨੇ ਆਪਣੀ ਹਮਾਇਤ ਦਿੱਤੀ ਹੈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਨੇ ਵੀ ਆਪਣੀ ਹਮਾਇਤ ਦਿੱਤੀ ਹੈ। ਤਾਂ ਇਸੇ ਤਰੀਕੇ ਨਾਲ ਹੋਰ ਵੀ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ, ਉਹਨਾਂ ਨੇ ਵੀ ਉਸ ਨੂੰ ਹਮਾਇਤ ਦਿੱਤੀ ਹੈ। ਤਾਂ ਉਸ ਤੋਂ ਬਾਅਦ ਅਗਲੀ ਗੱਲ ਹੈ ਭਾਜਪਾ ਦੀ, ਤਾਂ ਭਾਜਪਾ ਵੱਲੋਂ ਹਰਜੀਤ ਸਿੰਘ ਹੁਣੀ ਉਮੀਦਵਾਰ ਨੇ। ਉਹਨਾਂ ਦੇ ਲਈ ਵੀ ਖਾਸ ਤੌਰ ਤੇ ਕੇਂਦਰ ਸਰਕਾਰ ਦੇ ਜਿਹੜੇ ਵਜ਼ੀਰ ਨੇ ਉਹ ਇੱਥੇ ਆਏ ਹੋਏ ਸੀ ਤੇ ਉਹਨਾਂ ਨੇ ਵੀ ਇੱਥੇ ਆ ਕੇ ਪ੍ਰਚਾਰ ਕੀਤਾ। ਤਾਂ ਕਹਿਣ ਤੋਂ ਭਾਵ ਹੈ ਕਿ ਕੁੱਲ ਮਿਲਾ ਕੇ ਪੰਜ ਧਿਰਾਂ ਦੇ ਵਿੱਚ ਇਹ ਮੁਕਾਬਲਾ ਹੋਵੇਗਾ ਤੇ ਪੰਜਾਂ ਧਿਰਾਂ ਦੇ ਇਸ ਮੁਕਾਬਲੇ ਦੇ ਵਿੱਚ ਕਿਸ ਦਾ ਦਾਅ ਲੱਗੇਗਾ, ਕਿਸ ਦੇ ਉੱਤੇ ਲੋਕ ਗੁਣਾ ਪਾਉਂਦੇ ਨੇ, ਇਹ ਅੱਜ ਸ਼ਾਮ ਤੱਕ ਤੈਅ ਹੋ ਜਾ ਹੋ ਜਾਵੇਗਾ ਤੇ ਜਿਸ ਦਾ ਨਾਮ ਹੈ ਉਹ ਚੌਵੀ ਸੌਰੀ ਚੌਦਾਂ ਨਵੰਬਰ ਨੂੰ ਜਿਹੜਾ ਹੈ ਉਹ ਤੈਅ ਕਰ ਦਿੱਤਾ ਹੋਵੇਗਾ। ਸਾਰਿਆਂ ਸਾਹਮਣੇ ਆ ਜਾਵੇਗਾ ਕਿ ਆਖਰ ਤਰਨ ਤਾਰਨ ਦੇ ਲੋਕਾਂ ਨੇ ਕਿਸ ਨੂੰ ਚੁਣਿਆ ਹੈ। ਤਾਂ ਇਸ ਮੁਕਾਬਲੇ ਦੇ ਲਈ ਪੰਦਰਾਂ ਉਮੀਦਵਾਰ ਕੁੱਲ ਚੋਣ ਮੈਦਾਨ ਦੇ ਵਿੱਚ ਨੇ ਤੇ ਇਹਨਾਂ ਪੰਦਰਾਂ ਉਮੀਦਵਾਰਾਂ ਦੇ ਵਿੱਚੋਂ ਪੰਜ ਧਿਰਾਂ ਦਾ ਮੁੱਖ ਤੌਰ ਤੇ ਜਿਹੜਾ ਮੁਕਾਬਲਾ ਉਹ ਮੰਨਿਆ ਜਾ ਰਿਹਾ ਹੈ ਤੇ ਇਸ ਦੇ ਲਈ ਬਕਾਇਦਾ ਤੌਰ ਤੇ ਵੱਡੇ ਪੱਧਰ ਤੇ ਉਹ ਤਿਆਰੀਆਂ ਵੀ ਚੋਣ ਕਮਿਸ਼ਨ ਵੱਲੋਂ ਕੀਤੀਆਂ ਗਈਆਂ। ਤਾਂ ਇਹਨਾਂ ਤਿਆਰੀਆਂ ਦੇ ਲਈ ਵੀ ਲਗਾਤਾਰ ਰਿਹਰਸਲਾਂ ਵੀ ਹੁੰਦੀਆਂ ਰਹੀਆਂ, ਵੱਡੇ ਪੱਧਰ ਤੇ ਸੁਰੱਖਿਆ ਬਲ ਵੀ ਅੱਜ ਤੈਨਾਤ ਕੀਤੇ ਗਏ ਨੇ। ਤਾਂ ਲੋਕ ਅੱਜ ਘਰਾਂ ਦੇ ਵਿੱਚੋਂ ਤੜਕੇ ਸਾਢੇ ਛੇ ਸੱਤ ਵਜੇ ਨਿਕਲਣੇ ਸ਼ੁਰੂ ਹੋ ਚੁੱਕੇ ਸੀ। ਤਾਂ ਸੱਤ ਵਜੇ ਅੱਜ ਪਹਿਲੀ ਵੋਟ ਆ ਉਹ ਲੋਕਾਂ ਨੇ ਆਪਣੀ ਇਸ ਪੋਲਿੰਗ ਬੂਥ ਤੇ ਪੋਲ ਕੀਤੀ ਆ ਤੇ ਇਸ ਦੌਰਾਨ ਅਜੇ ਵੀ ਲੋਕ ਲਗਾਤਾਰ ਇੱਥੇ ਪਹੁੰਚ ਰਹੇ ਨੇ। ਪਿੰਡਾਂ ਦੇ ਵਿੱਚ ਕੀ ਮਾਹੌਲ ਹੈ, ਕਿਸ ਤਰੀਕੇ ਦੇ ਹਾਲਾਤ ਨੇ, ਕੀ ਕੁਝ ਮੁੱਦੇ ਰਹੇ ਨੇ, ਇਹਨਾਂ ਬਾਬਤ ਵੀ ਅਸੀਂ ਲਗਾਤਾਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕੁਝ ਉਹ ਕਹਿਣਾ ਚਾਹੁੰਦੇ ਨੇ, ਕਿਸ ਬਾਬਤ ਉਹਨਾਂ ਨੇ ਮਨ ਬਣਾਇਆ ਕਿ ਉਹ ਕਿਹੜੇ ਮੁੱਦੇ ਦੇ ਉੱਤੇ ਵੋਟ ਪਾਉਣਾ ਚਾਹੁੰਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਅਸੀਂ ਵੀ ਕਿਸ ਇਲਾਕੇ ਦੇ ਵਿੱਚੋਂ ਨੇ, ਕਿਸ ਜਗ੍ਹਾ ਤੋਂ ਆਏ ਹੋਏ ਨੇ। ਬਾਪੂ ਜੀ, ਕੀ ਨਾਂ, ਕਿਹੜਾ ਪਿੰਡ ਹੈ ਤੁਹਾਡਾ?
ਜਰਨੈਲ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਕਿਹੜੇ ਤੁਹਾਡੇ ਮੁੱਦੇ ਨੇ ਪਿੰਡ ਦੇ ਜਾਂ ਇਲਾਕੇ ਦੇ?
ਆਪਣੇ ਇਲਾਕੇ ਦੇ ਤੇ ਇੱਧਰ
ਪਾਣੀ ਦੀ ਜਾਈ ਤੰਗੀ ਆ।
ਹਾਂਜੀ, ਅੱਛਾ, ਪਾਣੀ ਤੰਗੀ ਹੈ ਜੀ।
ਪਾਣੀ ਦੀ ਬੜੀ ਤੰਗੀ ਆ। ਪਾਣੀ ਦਾ ਜਾ ਕੇ ਵੇਖੋ ਕੀ ਬਣਿਆ ਸਾਡੇ ਬੂਹੇ ਗੜੀ। ਜ਼ਿਮੀਂਦਾਰ ਪਾਣੀ ਪਾਣੀ ਨਹੀਂ ਪੈਣ ਪੈਣੀ ਪੈਣ ਦੇ ਤੇ ਪਾਣੀ ਬੂਹਿਆਂ ਘਰਾਂ ਨੂੰ ਫੇਰ ਜਾਣ ਡਿਆ।
ਅੱਛਾ ਜੀ,
ਬਸ ਸਾਨੂੰ ਇਹ ਗੱਲ ਤੰਗੀ, ਸਾਨੂੰ ਕੋਈ ਤੰਗੀ ਨਹੀਂ ਆ।
ਓਕੇ। ਪਰ ਅੱਜ ਤੁਹਾਡਾ ਦਿਨ, ਅੱਜ ਤੁਸੀਂ ਵੋਟ ਪਾ ਕੇ ਆਪਣਾ ਉਮੀਦਵਾਰ ਜਿਹੜਾ ਉਹ ਤੈਅ ਕਰੋਗੇ ਕਿਸ ਨੂੰ ਜਿਤਾਉਣਾ ਹੈ, ਤਾਂ ਅੱਜ ਤੁਸੀਂ ਆਪਣੇ ਹੋਰ ਵੀ ਲੋਕਾਂ ਨੂੰ ਅਪੀਲ ਕਰੋਗੇ ਕਿ ਅੱਜ ਚੰਗਾ ਉਮੀਦਵਾਰ ਜਿਤਾਉਣਾ ਚਾਹੀਦਾ ਹੈ?
ਹਾਂ, ਇਹ ਕਹਿੰਦੇ ਉਹਨਾਂ ਨੂੰ ਚੰਗਾ ਹੀ ਹੋਵੇ, ਸਾਡਾ ਕੰਮ ਸੂਤਰਾ ਵੀ ਨਹੀਂ। ਤੇ ਸਾਡੇ ਪਿੰਡ ਈਰਖਾ ਬੜੀ ਬੜੀ ਆ ਤੇ ਸਾਨੂੰ ਬਹੁਤ ਲੋਕ ਤੰਗ ਕਰਨ ਡਏ ਤੇ ਪਾਣੀ ਅੰਦਰ ਹੀ ਫੇਰ ਵੜਦਾ ਜਾਂਦਾ।
ਓਕੇ।
ਹਾਂ।
ਹੋਰ ਵੀ ਨੌਜਵਾਨ ਨੇ। ਇਹ ਕੀ ਨਾਂ ਜੀ, ਕਿਹੜੀ ਜਗ੍ਹਾ ਤੋਂ ਭਾਜੀ? ਤੁਹਾਡਾ ਵੀ ਇਹੀ ਪਿੰਡ ਹੈ ਜੀ?
ਹਾਂਜੀ, ਖੈਰ ਦੀ।
ਅ, ਕਿਹੜੇ ਮੁੱਦੇ ਤੁਹਾਡੇ ਪਿੰਡ ਦੇ?
ਸਾਨੂੰ ਵੀ ਮੁੱਦਿਆਂ ਪਤਾ।
ਸੋ ਇਸ ਇਲਾਕੇ ਦੇ ਲੋਕ ਨੇ, ਮਾਤਾ ਜੀ ਵੋਟ ਪਾ ਕੇ ਆਏ ਨੇ। ਗੱਲ, ਮਾਤਾ ਜੀ ਵੋਟ ਪਾਏ ਹੋ?
ਹਾਂਜੀ।
ਅੱਛਾ, ਕੀ ਕਹਿਣਾ, ਕਿੰਨਵੀਂ ਵਾਰ ਵੋਟ ਪਾਈ? ਇਸ ਤੋਂ ਪਹਿਲਾਂ ਵੀ ਵੋਟਾਂ ਪਾਈਆਂ ਨੇ?
ਪਾਈਆਂ ਆ।
ਓਕੇ ਜੀ। ਕਿ ਜਿੰਨੀਆਂ ਵੋਟਾਂ ਪਾਈਆਂ ਕਦੀ ਸੰਤੁਸ਼ਟੀ ਮਿਲੀ ਵੀ ਚੰਗੇ ਉਮੀਦਵਾਰ ਨੂੰ ਵੋਟ ਪਾਈ ਸੀ?
ਹਾਂਜੀ ਹਾਂਜੀ।
ਓਕੇ। ਹੁਣ ਕਿੱਦਾਂ ਦਾ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਹੁਣ ਵੀ ਵਧੀਆ ਹੀ ਚਾਹੁੰਦੇ ਹਾਂ। ਹਾਂ ਆ।
ਸੋਹਣਾ ਚਾਹੁੰਦੇ ਆ।
ਅੱਛਾ ਜੀ,
ਮੈਂ ਤਾਂ ਵੋਟ ਮੇਰੀ ਪਈ ਨਹੀਂ, ਮੈਨੂੰ ਆਂਦੇ ਕਿਉਂ ਲਿਆਓ
ਪਾਈ ਕਿੱਥੇ ਅਜੇ।
ਅੱਛਾ, ਪਾਈ ਨਹੀਂ ਵੋਟ?
ਆਧਾਰ ਕਾਰਡ, ਆਂਦੇ ਆਧਾਰ ਕਾਰਡ ਤੇ ਚੇਤਾ ਨਹੀਂ ਕਿਸੇ ਨੇ ਕਰਾਇਆ, ਨਹੀਂ ਚੇਤਾ।
ਅੱਛਾ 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 ਅੱਛਾ
ਹਾਂਜੀ, ਪਾਵਾਂਗੇ ਜ਼ਰੂਰ।
ਅੱਛਾ,
ਹਾਂ, ਮਾਲਕ ਚੰਗੇ ਚੰਗੇ ਕਰੇ ਕੰਮ।
ਠੀਕ ਹੈ ਜੀ,
ਵਧੀਆ ਹਾਂ।
ਹਾਂਜੀ ਹਾਂਜੀ, ਸਾਰਿਆਂ ਦਾ ਅੱਜ ਪਿੱਛੇ ਰੱਖੇ ਮਾਲਕ।
ਠੀਕ ਹੈ ਜੀ।
ਹਾਂਜੀ ਹਾਂਜੀ, ਇੱਜ਼ਤ ਚ ਭੁੱਖ ਆ ਸਾਰਿਆਂ ਦੀ।
ਚਾਹੇ ਕਿਸੇ ਵੀ ਉਮਰ ਵਰਗ ਦੀ ਗੱਲ ਕਰ ਲਈਏ ਤਾਂ ਇੱਥੇ ਵੱਡਾ ਉਤਸ਼ਾਹ ਹੈ ਵੋਟਰਾਂ ਦੇ ਵਿੱਚ। ਵੋਟ ਪਾਉਣ ਦੇ ਲਈ ਲੋਕ ਘਰਾਂ ਤੋਂ ਬਾਹਰ ਨਿਕਲ ਰਹੇ ਨੇ, ਚਾਹੇ ਨੌਜਵਾਨ ਹੋਣ ਚਾਹੇ ਬਜ਼ੁਰਗ ਹੋਣ, ਤਾਂ ਲਗਾਤਾਰ ਇੱਥੇ ਵੋਟ ਪਾਉਣ ਦੇ ਲਈ ਆ ਰਹੇ ਨੇ। ਤਾਂ ਉਹਨਾਂ ਵੱਲੋਂ ਵੀ ਲਗਾਤਾਰ ਇਹੀ ਕੋਸ਼ਿਸ਼ ਹੈ ਕਿ ਚੰਗਾ ਉਮੀਦਵਾਰ ਜਿਹੜਾ ਉਹ ਜ਼ਰੂਰ ਅ, ਜਿਤਾਉਣਾ ਚਾਹੀਦਾ ਹੈ, ਜਿੱਤਣਾ ਚਾਹੀਦਾ ਹੈ, ਤਾਂ ਜੋ ਲੋਕਾਂ ਦੇ ਕੰਮਕਾਜ ਉਹ ਕਰ ਸਕੇ। ਤਾਂ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਅਸੀਂ ਜ਼ਰੂਰ ਇੱਕ ਵਾਰੀ ਗੱਲਬਾਤ ਕਰ ਲੈਂਦੇ ਹਾਂ ਕੀ ਕੀ ਕਹਿਣਾ ਚਾਹੁੰਦੇ ਹੋ। ਅ, ਮਾਤਾ ਜੀ, ਵੋਟ ਪਾਏ ਹੋ?
ਹਾਂਜੀ।
ਅ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਉਮੀਦਵਾਰ ਜਿਹੜਾ ਉਹ ਜਿੱਤਣਾ ਚਾਹੀਦਾ ਜੀ?
ਅਕਾਲੀ ਦਲ ਜੀ।
ਓਕੇ ਜੀ।
ਹਾਂਜੀ।
ਕਾਰਨ ਕੋਈ ਖਾਸ ਵਜ੍ਹਾ ਉਹਦੇ ਵਾਸਤੇ ਵੀ?
ਬਹੁਤ ਚੰਗੇ ਆ ਅਕਾਲੀ ਦਲ। ਹਾਂਜੀ ਹਾਂਜੀ।
ਠੀਕ ਹੈ ਜੀ। ਅ, ਤੁਸੀਂ ਵੋਟ ਪਾਏ ਹੋ ਕਿ ਜਾਣਾ ਜੇ?
ਨਹੀਂ ਜਾਣਾ ਹਾਲੇ।
ਅੱਛਾ ਜੀ। ਕਿਹੜੇ ਕਿਹੜੇ ਮੁੱਦੇ ਨੇ ਤੁਹਾਡੇ ਪਿੰਡ ਦੇ?
ਹਾਂਜੀ, ਸਾਡੇ ਤੇ ਇਹੋ ਹੀ ਅਕਾਲੀ।
ਅੱਛਾ ਜੀ, ਠੀਕ ਹੈ ਜੀ। ਤੋ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦੀ ਆਪਣੀ ਆਪਣੀ ਪਸੰਦ ਹੈ। ਜਿਸ ਜਿਸ ਤਰੀਕੇ ਨਾਲ ਲੋਕਾਂ ਨੇ ਪ੍ਰਚਾਰ ਕੀਤਾ ਹੈ ਇਹਨਾਂ ਲੋਕਾਂ ਦੇ ਵਿੱਚ ਆ ਕੇ ਉਮੀਦਵਾਰਾਂ ਨੇ, ਤਾਂ ਉਹ ਆਪਣਾ ਮਨ ਜਿਹੜਾ ਉਹ ਬਣਾਏ ਕੇ ਬੈਠੇ ਹੋਏ ਨੇ ਤੇ ਅੱਜ ਫੈਸਲਾ ਕਰ ਦੇਣਗੇ। ਹੋਰ ਵੀ ਵੱਖ-ਵੱਖ ਇਲਾਕੇ ਦੀਆਂ ਤਸਵੀਰਾਂ ਲੈ ਕੇ ਅਸੀਂ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਣੀ ਕੇ ਸੁਰਿੰਦਰਪਾਲ ਸਿੰਘ ਵਰਪਾਲ ਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਅੱਜ ਉਹਨਾਂ ਲੋਕਾਂ ਦਾ ਦਿਨ ਹੈ ਜਿਹੜੇ ਅੱਜ ਆਪਣਾ ਉਮੀਦਵਾਰ ਉਹ ਤੈਅ ਕਰ ਦੇਣਗੇ ਕਿ ਕਿਹੜਾ Tarantaran ਹਲਕੇ ਦੀ ਨੁਮਾਇੰਦਗੀ ਕਰੇਗਾ। ਅੱਜ Tarantaran ਜਿਮਨੀ ਚੋਣ ਹੋ ਰਹੀ ਹੈ ਤੇ Tarantaran ਦੇ ਵਿੱਚ ਅੱਜ ਤੜਕਸਾਰ ਤੋਂ ਹੀ ਲੋਕ ਆਪਣੀ ਆਪਣੀ ਵੋਟ ਪਾਉਣ ਦੇ ਲਈ ਘਰੋਂ ਨਿਕਲ ਚੁੱਕੇ ਨੇ, ਬੂਥਾਂ ਤੇ ਪਹੁੰਚ ਅੱਗ ਗਏ ਨੇ। ਤਾਂ ਇਸ ਵੇਲੇ ਅਸੀਂ Tarantaran ਦੇ ਪਿੰਡ ਖੈਰਦੀਨ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਇਸ ਬੂਥ ਦੇ ਉੱਤੇ ਲੋਕ ਵੱਡੀ ਗਿਣਤੀ 'ਚ ਵੋਟ ਪਾਉਣ ਦੇ ਲਈ ਆ ਚੁੱਕੇ ਨੇ, ਤਾਂ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤਸਵੀਰਾਂ ਅਸੀਂ ਇਸ ਪਿੰਡ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਪਿੰਡ ਦੇ ਵਿੱਚ ਅ, ਅ, ਲੋਕ ਜਿਹੜੇ ਨੇ ਉਹ ਆਪਣੀਆਂ ਵੋਟਾਂ ਉਹ ਜ਼ਰੂਰ ਪਾਉਣ ਦੇ ਲਈ ਪਹੁੰਚ ਚੁੱਕੇ ਨੇ। ਲੰਮੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤਾਂ ਇਹਨਾਂ ਲਾਈਨਾਂ ਦੇ ਵਿੱਚ ਲੱਗ ਕੇ ਲੋਕ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਗਹਿਗੱਚ ਮੁਕਾਬਲੇ ਦੇ ਲਈ ਚੋਣ ਪ੍ਰਚਾਰ ਹੋ ਰਿਹਾ ਸੀ। ਵੱਖ-ਵੱਖ ਧਿਰਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਵੀ ਲਾਇਆ ਜਾ ਰਿਹਾ ਸੀ ਤਾਂ ਜੋ ਉਹਨਾਂ ਦਾ ਉਮੀਦਵਾਰ ਉਹ ਜਿੱਤ ਸਕੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ ਤੇ ਚੋਣਾਂ ਤੋਂ ਪਹਿਲਾਂ ਇਹ ਇੱਕ ਵੱਡੀ ਚੋਣ ਮੰਨੀ ਜਾ ਰਹੀ ਹੈ, ਜਿਹੜੀ ਕਿ ਸੈਮੀਫਾਈਨਲ ਹੈ, ਜਿਸ ਦੇ ਵਿੱਚ ਤੈਅ ਹੋ ਜਾਵੇਗਾ ਕਿ ਲੋਕਾਂ ਦੀ ਕੀ ਨਬਜ਼ ਹੈ, ਲੋਕ ਕੀ ਚਾਹੁੰਦੇ ਨੇ, ਕਿਸ ਤਰੀਕੇ ਦੇ ਨਾਲ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਮਨ ਬਣਾ ਕੇ ਬੈਠੇ ਨੇ। ਹਾਲਾਂਕਿ ਦੋ ਹਜ਼ਾਰ ਸਤਾਈ ਦੇ ਲਈ ਲਗਭਗ ਅਜੇ ਸਵਾ ਸਾਲ ਤੋਂ ਡੇਢ ਸਾਲ ਦਾ ਸਮਾਂ ਪਿਆ ਹੋਇਆ, ਪਰ ਇਸ ਦੇ ਬਾਵਜੂਦ ਵੀ ਇੱਕ ਤਿਆਰੀ ਵਜੋਂ ਇਸ ਚੋਣ ਨੂੰ ਦੇਖਿਆ ਜਾ ਰਿਹਾ ਹੈ। Tarantaran ਜਿਹੜੀ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋ ਗਈ ਸੀ, ਉਸ ਤੋਂ ਬਾਅਦ ਇਹ ਚੋਣ ਅ, ਕਰਾਉਣ ਦਾ ਫੈਸਲਾ ਚੋਣ ਕਮਿਸ਼ਨ ਵੱਲੋਂ ਕੀਤਾ ਗਿਆ ਸੀ। ਤਾਂ ਭਾਰਤੀ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਅ, ਸਮੇਂ ਦੇ ਮੁਤਾਬਕ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਅੱਜ VOTING ਹੋਵੇਗੀ। ਲੋਕ ਅੱਜ ਆਪਣਾ ਉਮੀਦਵਾਰ ਜਿਹੜਾ ਹੈ ਉਹ ਤੈਅ ਕਰ ਦੇਣਗੇ ਕਿ ਕਿਸ ਦੇ ਉੱਤੇ ਉਹਨਾਂ ਦਾ ਮਨ ਬਣਿਆ ਹੋਇਆ ਹੈ, ਕਿਸ ਦੇ ਉੱਤੇ ਉਹ ਆਪਣਾ ਭਰੋਸਾ ਜਤਾ ਜਤਾਉਣਾ ਚਾਹੁੰਦੇ ਨੇ। ਤਾਂ ਇਸ ਦੇ ਲਈ ਲਗਾਤਾਰ ਜਿਹੜੀਆਂ ਵੱਖ-ਵੱਖ ਧਿਰਾਂ ਨੇ ਉਹ ਪ੍ਰਚਾਰ ਦੇ ਵਿੱਚ ਵੀ ਡਟੀਆਂ ਹੋਈਆਂ ਸੀ। ਅ, ਸੱਤਾ ਧਿਰ ਵੱਲੋਂ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਗਿਆ। ਉਸ ਤੋਂ ਬਾਅਦ ਹੋਰ ਵੀ ਵੱਖ-ਵੱਖ ਧਿਰਾਂ ਜਿਹੜੀਆਂ ਨੇ ਉਹ ਇਸ ਦੇ ਲਈ ਅ, ਜ਼ਰੂਰ ਸੰਜੀਵਨੀ ਬੂਟੀ।